ਯਾਰ ਮੈਨੂੰ ਇੰਟਰੋ ਤਾਂ ਬੋਲਣ ਦੇ ਦੇ, ਮੇਰੀ ਹਾਸੀ ਕਢਾਈ ਜਾਂਦਾ ਤੂੰ।
ਚੱਲ ਬਸ ਬੋਲੀ ਨਾ ਹੁਣ।
ਪਹਿਲਾਂ ਮੈਂ ਨਿੱਕੀ ਜਿਹੀ ਕੱਛੀ ਪਾ ਕੇ ਆਉਂਦਾ ਸੀ ਗਰਾਊਂਡ 'ਚ।
ਇਹ ਅੰਡਰਵੇਅਰ ਜੀ ਪਾ ਕੇ ਆਉਂਦੇ ਸੀ ਗਰਾਊਂਡ 'ਚ।
ਫੇਰ ਹੁਣ ਕੀ ਪਾ ਕਰਨਾ?
ਹੁਣ ਕੱਛਾ।
ਕੱਛਾ।
ਜੇ ਅਸੀਂ ਨਾ ਲੱਗਦੇ ਗਰਾਊਂਡ 'ਚ ਨਾ, ਫਿਰ ਅਸੀਂ ਤਾਂ ਸਾਈਕਲਾਂ 'ਤੇ ਫਿਰੀ ਜਾਂਦੇ ਛੋਟੇ ਨਿੱਕਰ ਪਾ ਕੇ।
ਹਾਂ, ਕਿਹੜੀ ਗੱਡੀ ਲੈਣਾ ਪਸੰਦ ਕਰੇਗਾ ਤੂੰ? ਰੱਬ ਜੇ ਸਾਡੀ ਦੁਆ ਵੀ ਤੂੰ ਬਹੁਤ ਵੱਡਾ ਸਟਾਰ ਬਣੇ, ਕਿਹੜੀ ਗੱਡੀ ਲਏਗਾ ਪਹਿਲਾਂ?
ਕੋੜੀ ਮਰਜ਼ੀ ਤੋਂ ਬਾਅਦ ਮੈਨੂੰ ਤਾਂ ਗੱਡੀ ਹੋ ਚਾਹੀਦੀ ਆ।
ਅੱਛਾ, ਕਿਆ ਪਤਾ।
ਕਿਹਦਾ ਵੀਰੇ ਉਹ ਮਸ਼ਹੂਰ ਹੋਇਆ ਹੈਗਾ Song ਤਿਤਲੀ ਉੜੀ, ਜਿਹੜਾ ਬਾਲੀਵੁੱਡ ਫਿਲਮ 'ਚ ਵੀ ਉਹਦਾ ਟੱਪਾ ਲਿਆ ਹੈਗਾ, ਉਹ ਸੁਣਾ ਦੇ ਫਿਰ।
ਹਾਂ ਹੂੰ ਹਾਂ ਹੂੰ ਉਹ ਸੁਣਾ ਦੇ।
तितली उड़ी उड़ ना सकी, बस में चढ़ी सीट ना मिली, सीट ना मिली तो रोने लगी, सीट ना मिली तो रोने लगी।
ਉਵੇਂ। ਹਾਂ ਹਾਂ
ड्राइवर ने बोला आजा मेरे पास, ड्राइवर ने बोला आजा मेरे पास।
ਹੂੰ
तितली बोली हट बदमाश, तितली बोली हट बदमाश, हट बदमाश मेरा घर है पास।
ਹਟ ਬਦਮਾਸ਼ ਤਿਤਲੀ ਬੋਲੀ ਕਿਆ। ਹਾਂ ਹਾਂ ਹਾਂ, ਕਿਆ ਬਾਤ ਹੈ ਬਈ, ਕਲੈਪਿੰਗ ਕਰੋ ਸਾਰੇ ਜਣੇ।
ਇਹ ਇਹਦਾ
ਕਿਆ ਬਾਤ ਹੈ, ਕਿਆ ਬਾਤ ਹੈ। ਤੇਰਾ ਫੇਵਰੇਟ ਪਲੇਅਰ ਕੌਣ ਆ ਵੱਡਿਆਂ ਚੋਂ? ਐਂ ਵੀ ਤੈਨੂੰ ਇਹ ਕੌਣ ਲੱਗਦਾ?
ਉਲਟਾ।
ਬੁਲਟ। ਐ ਬੁਲਟ ਵਰਗਾ ਬਣੇਗਾ ਤੇ ਹੁਣ ਬੁਲਟ ਤੇਰੀ ਵੀਡੀਓ ਦੇਖ ਰਿਹਾ ਹੋਵੇ ਤਾਂ ਕੀ ਕਹੇਗਾ ਬੁਲਟ ਨੂੰ?
ਬੁਲਟ ਖੀਰਾਂ ਵਾਲੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ। ਬੁਲਟ ਖੀਰਾਂ ਵਾਲੀ ਵੀਰੇ, ਚਿੜੀ ਬਾਈ ਦੀ ਸਤਿ ਸ੍ਰੀ ਅਕਾਲ ਕਬੂਲ ਕਰੇ। ਜੇ ਤੁਹਾਡੇ ਤੱਕ ਵੀਡੀਓ ਪਹੁੰਚੀ ਨਾ ਤਾਂ ਥੱਲੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਯਾਰ, ਬੱਚਿਆਂ ਦਾ ਵੀ ਹੌਸਲਾ ਵਧੂਗਾ, ਸਾਡਾ ਵੀ ਹੌਸਲਾ ਵਧੂਗਾ। ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਬੁਲਟ ਖੀਰਾਂ ਵਾਲੀ ਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਗਿਆਨ ਬੁੱਟੇ ਵਾਲਾ। ਦੋਸਤੋ, ਅੱਜ ਇੱਕ ਬਹੁਤ ਇੰਟਰਸਟਿੰਗ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਤੁਸੀਂ ਇੱਕ ਵੀਡੀਓ ਦੇਖੀ ਹੋਣੀ, ਬਹੁਤ ਜ਼ਿਆਦਾ ਵਾਇਰਲ ਹੋਈ ਪਿੱਛੇ ਜਿਹੇ ਇੰਸਟਾਗ੍ਰਾਮ ਤੇ। ਇੱਕ ਜਵਾਕ Sukhi bhalwan ਦੇ ਨਾਂ ਤੇ ਬਹੁਤ ਮਸ਼ਹੂਰ ਹੋਇਆ। ਉਹਨਾਂ ਨੂੰ ਕਿਸੇ ਨੇ ਤਾਨਾ ਮਾਰਿਆ ਵੀ ਤੇਰਾ ਬਾਪ ਦਿਹਾੜੀਆਂ ਕਰਦਾ ਸੀ, ਤੂੰ ਵੀ ਇਹ ਦਿਹਾੜੀਆਂ ਹੀ ਕਰੇਗਾ। ਤਾਂ ਅੱਜ ਸਾਡੇ ਨਾਲ ਉਹ Sukhi bhalwan ਮੌਜੂਦ ਆ। ਆਪਾਂ ਸਾਰੀ ਗੱਲਬਾਤ ਕਰਾਂਗੇ, ਕਿਵੇਂ Sukhi bhalwan ਕਬੱਡੀਆਂ ਖੇਡਦਾ, ਕਿਵੇਂ ਹੁਣ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਹੈ, ਉਸ ਤਾਨੇ ਨੇ ਕਿਵੇਂ ਜ਼ਿੰਦਗੀ ਬਦਲੀ, ਕਿੰਨਾ ਕੁ ਦੁੱਖ ਲੱਗਿਆ। ਬਾਈ ਗੋਲਾ ਪਹਾੜਪੁਰ ਉਹਨਾਂ ਦਾ ਕੋਚ ਤੇ ਬਾਕੀ ਸਾਰੀ ਟੀਮ ਆਪਣੇ ਨਾਲ ਮੌਜੂਦ ਆ। ਚਿੜੀ, ਸਾਰੀ ਗੱਲਬਾਤ ਕਰਾਂਗੇ, ਬਹੁਤ ਇੰਟਰਸਟਿੰਗ ਹੋਊ ਅੱਜ ਦਾ interview. ਦੋਸਤੋ, ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਸੁੱਖੀ ਤੋਂ, ਫਿਰ ਵਾਰੀ-ਵਾਰੀ ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂਗੇ, Cheedi di comentri ਵੀ ਤੁਹਾਨੂੰ ਸੁਣਾਵਾਂਗੇ, ਗੋਲੇ ਬਾਈ ਐਕਸਪੀਰੀਅੰਸ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਆਪਾਂ ਸਟਾਰਟ ਕਰਦੇ ਹਾਂ ਪਹਿਲਾਂ Sukhi bhalwan ਤੋਂ। ਕਿਵੇਂ ਸੁੱਖੀ? ਇੱਥੇ ਆ ਜਾ ਪੁੱਤ ਪਹਿਲਾਂ ਤੂੰ ਨਾਲ ਜੀ। ਹਾਂ, ਹੁਣ ਸੁਣਾ, ਠੀਕ ਠਾਕ ਆ?
ਵਧੀਆ ਵਧੀਆ ਜੀ। ਹਾਂਜੀ।
ਕਿਵੇਂ ਚੱਲਦੀ ਹੈ ਜ਼ਿੰਦਗੀ?
ਵਧੀਆ ਚੱਲਦੀ।
ਪ੍ਰੈਕਟਿਸ ਪੂਰੀ?
ਹਾਂਜੀ।
ਹਾਂ, ਡੇਲੀ ਖੇਡ ਰਹੇ ਹੋ?
ਹਾਂਜੀ, ਡੇਲੀ ਖੇਡਦੇ ਜੀ।
ਅੱਛਾ, ਪਹਿਲਾਂ ਜਿਹੜਾ ਤੁਹਾਡੇ ਨਾਲ ਇੱਕ ਤੁਹਾਨੂੰ ਤਾਨਾ ਵੱਜਿਆ ਸੀਗਾ, ਮੈਨੂੰ ਐ ਲੱਗਦਾ ਵੀ ਤਾਨੇ ਹਰੇਕ ਬੰਦੇ ਨੂੰ ਵੱਜਦੇ ਰਹਿਣੇ ਚਾਹੀਦੇ ਨੇ, ਕਿਉਂਕਿ ਤਾਨੇ ਬੰਦੇ ਨੂੰ ਉੱਤੇ ਲਿਜਾਣ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੇ ਨੇ। ਇੱਕ ਤਾਨਾ ਸੁੱਖੀ ਨੂੰ ਵੀ ਵੱਜਿਆ ਸੀਗਾ, ਆਪਾਂ ਉਹ ਸਾਰੀ ਗੱਲਬਾਤ ਸੁੱਖੀ ਦੇ ਮੂੰਹ ਤੋਂ ਸੁਣਦੇ ਹਾਂ। ਸੁੱਖੀ, ਇੱਕ ਤਾਨਾ ਵੱਜਿਆ ਸੀ ਤੈਨੂੰ ਪੁੱਤ, ਕਿਸੇ ਨੇ ਤਾਨਾ ਮਾਰਿਆ ਸੀ ਤੈਨੂੰ, ਦੱਸੀ ਕੀ ਸੀਗਾ ਉਹ?
ਹਾਂਜੀ। ਵੀ ਤੇਰਾ ਪਿਓ ਵੀ ਦਿਹਾੜੀਆਂ ਕਰਦਾ, ਤੂੰ ਵੀ ਕਰਨੀਆਂ ਨੇ।
ਅੱਛਾ, ਹੁਣ ਕੀ ਜਵਾਬ ਦੇਣਾ ਚਾਹੁੰਦਾ ਉਸ ਬੰਦੇ ਨੂੰ?
ਕੁਛ ਨਹੀਂ।
ਹੈ ਕੁਛ ਨਹੀਂ। ਖੇਡੇਗਾ ਕਬੱਡੀ?
ਹਾਂ।
ਕੀ ਬਣ ਕੇ ਦਿਖਾਏਂਗਾ ਕੁਛ ਹੁਣ? ਕੀ ਸੁਪਨਾ ਤੇਰਾ ਵੀ ਮੈਂ ਕੀ ਬਣਨਾ?
ਵਧੀਆ ਜਾਫੀ।
ਜਾਫੀ ਬਣਨਾ। ਰੇਡਾਂ ਪਾਉਣਾ ਹੁੰਦਾ ਤੂੰ ਤਾਂ।
ਨਾ।
ਹਾਂ ਹਾਂ।
ਉਦੋਂ ਪਾ ਦਿੰਦੇ।
ਪ੍ਰੈਕਟਿਸ ਟਾਈਮ ਦਾ ਕਹਿ ਦੋਨੇ ਕੁਝ ਕਰੀ ਜਾਂਦੇ ਆ।
ਅੱਛਾ ਠੀਕ ਹੈ।
ਹਾਂਜੀ।
ਤੇ ਹੁਣ ਕਿਵੇਂ ਚੱਲਦੀ ਹੈ ਪ੍ਰੈਕਟਿਸ ਫਿਰ?
ਵਧੀਆ ਚੱਲਦੀ ਹੈ।
ਅੱਛਾ, ਖੁਰਾਕ ਖਰੂਕ ਫਿਰ ਕਿੱਥੋਂ ਆਉਂਦੀ ਹੈ ਤੁਹਾਡੀ ਹੁਣ?
ਜੀ ਕੋਈ ਬਾਹਰੋਂ ਪਾ ਦਿੰਦਾ ਤੇ
ਹਾਂ
ਜੀ ਫਿਰ ਕਈ ਵਾਰ ਵੀਰਾ ਲਿਆਂਦਾ ਜੀ।
ਹਾਂ, ਹੈਲਪ ਹੋ ਰਹੀ ਹੈ ਪਿੰਡ 'ਚੋਂ ਪੂਰੀ?
ਹਾਂਜੀ।
ਤੇ ਹੁਣ ਜਿਵੇਂ ਤੁਹਾਡੇ ਫੋਲੋਵਰ ਬਹੁਤ ਹੋ ਗਏ, ਕਿਵੇਂ ਲੱਗਦਾ ਤੁਹਾਨੂੰ?
ਵਧੀਆ ਲੱਗਦਾ।
ਵਧੀਆ ਲੱਗਦਾ? ਮੈਸੇਜ ਮੂਸੇਜ ਵੀ ਬਹੁਤ ਆਉਂਦੇ ਹੋਣੇ। ਲੋਕ ਕੀ ਕਹਿੰਦੇ ਨੇ Sukhi bhalwan ਨੂੰ, ਹੋਰ ਕੀ ਕਹਿੰਦੇ ਨੇ? ਸੁੱਖੀ ਓ ਕਹਿੰਦੇ ਨੇ ਸਾਰੇ ਪਿੰਡ 'ਚ ਵੀ ਸੁੱਖੀ ਓ ਕਹਿੰਦੇ ਨੇ?
ਹਾਂਜੀ।
ਉਹ ਘਰ ਦਾ ਕੀ ਨਾਮ ਆ?
ਘਰੇ ਵੀ ਸੁੱਕੇ ਹੋ ਜਾਂਦੇ ਨੇ।
ਸੁੱਖੀ ਓ ਕਹਿੰਦੇ ਨੇ। ਕੀ ਡੈਡੀ ਹੋਣੀ ਕੀ ਕੰਮ ਕਰਦੇ ਨੇ ਤੁਹਾਡੇ?
ਜੀ ਮਜ਼ਦੂਰ ਕਰਦੇ ਨੇ।
ਅੱਛਾ, ਤੁਸੀਂ ਤਕੜੇ ਹੋ ਕੇ ਪੂਰਾ ਤਕੜੇ ਪਲੇਅਰ ਬਣ ਕੇ ਦਿਖਾਓਗੇ ਕੁਛ?
ਹਾਂਜੀ।
ਹਾਂ, ਜਿਹੜੇ ਤਾਨੇ ਮਾਰਦੇ ਨੇ ਉਹਨਾਂ ਨੂੰ ਕੀ ਕਹੋਗੇ?
ਕੁਛ ਨਹੀਂ ਕਹਿਣਾ।
ਇਹ ਦੋਸਤੋ ਜਿਵੇਂ ਆਪਾਂ ਕਹਿ ਦਈਏ ਵੀ ਬੱਚੇ ਮਨ ਦੇ ਸੱਚੇ, ਇਹਨਾਂ ਨੇ ਕੁਛ ਨਹੀਂ ਕਿਸੇ ਨੂੰ ਕਹਿਣਾ। ਇਹ ਜਦੋਂ ਵੀ ਇਹਨਾਂ ਦੀ ਬਸ ਇਹੀ ਆ ਵੀ ਆਪਾਂ ਪ੍ਰੈਕਟਿਸ ਕਰੀਏ, ਖੇਡੀਏ ਤੇ ਆਪਣੇ ਕੰਮ ਨਾਲ ਜਵਾਬ ਦਈਏ ਲੋਕਾਂ ਨੂੰ ਜਿਹੜੇ ਲੋਕ ਤਾਨੇ ਮਾਰਦੇ ਨੇ। ਤੇ ਆਪਾਂ ਬਾਈ ਚਿੜੀ ਜਿਹਦਾ ਬਹੁਤ ਇੰਟਰਸਟਿੰਗ ਕਮੈਂਟਰੀ ਕਰਦੇ ਨੇ। ਆ ਕਿਵੇਂ ਚਿੜੀ, ਠੀਕ ਠਾਕ?
ਠੀਕ ਹੈ ਵੀਰੇ।
ਹੋਰ ਕੀ ਬਣਦਾ ਹੁਣ, ਕੀ ਕਰਦਾ ਹੁੰਨਾ?
ਕਬੱਡੀ ਖੇਡਦਾ ਹੁੰਦਾ ਵੀ।
ਕਬੱਡੀ। ਕਿਵੇਂ ਚੱਲਦੀ ਹੈ ਪ੍ਰੈਕਟਿਸ?
ਵਧੀਆ ਚੱਲਦੀ ਵੀਰੇ।
ਅੱਛਾ, ਕਮੈਂਟਰੀ ਕਰੇਂਗਾ ਅੱਗੇ?
ਕਰ ਦੂੰਗਾ।
ਕਰਦੇ ਆ। ਲੈ ਕੋਈ ਸ਼ੇਰ ਸੁਣਾ ਦੇ ਫਿਰ ਆਪਣੇ ਇਹਨਾਂ ਨੂੰ, ਸੁਣਾ ਦੇ ਕੋਈ ਤਕੜਾ ਜਿਹਾ ਸ਼ੇਰ ਜਿਹੜਾ ਤੂੰ, ਗਾਣਾ ਨਹੀਂ ਸ਼ੇਰ ਸੁਣਾ ਦੇ ਪੁੱਤ,
ਗਾਣਾ।
ਟੱਪਾ ਸੁਣਾ ਦੇ ਕੋਈ ਗਾਣੇ ਦਾ ਟੱਪਾ ਸੁਣਾ ਦੇ।
ਜਿਹੜਾ ਤੂੰ ਗਰਾਊਂਡਾਂ 'ਚ ਨਹੀਂ ਬੋਲਦਾ ਹੁੰਦਾ, ਸ਼ੇਰ ਜੇ ਮਾਰਦਾ ਹੁੰਦਾ ਬਾਹਲੇ ਘੈਂਟ ਜੇ ਆਪਦੇ ਤਰੀਕੇ ਨਾਲ।
ਲੱਕ ਲੱਕ ਮਾਰਾ।
ਹਾਂ, ਲੱਕ ਨਹੀਂ ਮਾਰਨਾ,
ਗਾਣੇ ਦਾ ਟੱਪਾ ਸੁਣਾ ਦੇ, ਗਾਣੇ ਦਾ ਟੱਪਾ।
ਕੋਈ ਗਾਣਾ ਸੁਣਾ ਦੇ, ਚੱਲ ਗਾਣਾ ਸੁਣਾ ਦੇ।
ਅੰਬ ਫਲਾਂ ਦਾ ਰਾਜਾ ਹੈ, ਮਿੱਠਾ ਤਾਜ਼ਾ ਤਾਜ਼ਾ ਹੈ, ਜਿਹੜਾ ਖਾਵੇ ਸੇ ਨਾ ਰੋਣਾ ਹੋਵੇ ਕਦੇ ਬਿਮਾਰ।
ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਇੱਕ ਇਹਦਾ ਵੀਰੇ ਉਹ ਮਸ਼ਹੂਰ ਹੋਇਆ ਹੈਗਾ Song ਤਿਤਲੀ ਉੜੀ, ਜਿਹੜਾ ਬਾਲੀਵੁੱਡ ਫਿਲਮ 'ਚ ਵੀ ਉਹਦਾ ਟੱਪਾ ਲਿਆ ਹੈਗਾ, ਉਹ ਸੁਣਾ ਦੇ ਫਿਰ।
ਹਾਂ ਹੂੰ ਹਾਂ ਹੂੰ, ਉਹ ਸੁਣਾ ਦੇ
तितली उड़ी उड़ना सीखी, बस में चढ़ी सीट ना मिली, सीट ना मिली तो रोने लगी, सीट ना मिली तो रोने लगी।
ਉਵੇਂ। ਹਾਂ ਹਾਂ
ड्राइवर ने बोला आजा मेरे पास, ड्राइवर ने बोला आजा मेरे पास।
ਹੂੰ,
तितली बोली हट बदमाश, तितली बोली हट बदमाश, हट बदमाश मेरा घर है पास।
ਹਟ ਬਦਮਾਸ਼ ਤਿਤਲੀ ਬੋਲੀ ਕਿਆ। ਹਾਂ ਹਾਂ ਹਾਂ, ਕਿਆ ਬਾਤ ਹੈ ਬਈ, ਕਲੈਪਿੰਗ ਕਰੋ ਸਾਰੇ ਜਣੇ। ਕਿਆ ਬਾਤ ਹੈ, ਕਿਆ ਬਾਤ ਹੈ। ਇਹ
ਇਹਦਾ ਟੱਪਾ ਹੈ ਵੀਰੇ ਮਸ਼ਹੂਰ ਹੋਇਆ ਪੂਰਾ, 20 ਮਿਲੀਅਨ ਲਾ ਲਓ ਵੀ ਉਹਨੂੰ ਵਿਊ ਆਏ ਸੀਗੇ।
ਹੂੰ, ਅੱਛਾ 20 ਮਿਲੀਅਨ, ਕਿਆ ਬਾਤ ਹੈ ਯਾਰ, ਸੁੱਖੀ ਦਾ ਸਟਾਰ ਆਪਣਾ।
ਹਾਂ, ਉਸ ਤੋਂ ਬਾਅਦ ਫਿਰ ਆਪਣਾ ਬੰਬੇ ਤੋਂ ਸਾਡੇ ਨਾਲ ਸੰਪਰਕ ਕੀਤਾ ਸੀ ਫਿਲਮ ਇੰਡਸਟਰੀ ਵਾਲਿਆਂ ਨੇ।
ਹੂੰ ਹੂੰ
ਉਹ ਫਿਰ ਫਿਲਮ ਜੀ ਆਈ ਸੀਗੀ ਬੁੱਲ ਚੁੱਕ ਮਾਫ ਕਰੇ, ਉਹਦੇ ਵਿੱਚ ਫਿਰ ਇਹ ਲਿਆ ਸੀ ਵੀਰੇ ਇਹਦਾ ਪੈਰਾ ਜਿਹਾ।
ਹੂੰ, ਕਿਆ ਬਾਤ ਹੈ ਯਾਰ, ਹੈ ਸੁੱਖੀ ਦਾ ਸਟਾਰ ਹੈ। ਸੁੱਖੀ ਹੈ, ਅੱਗੇ ਤੋਂ ਹੋਰ ਗਾਣੇ ਕਰੇਗਾ ਕਿ ਕਬੱਡੀ ਖੇਡੇਗਾ?
ਖੇਡਾਂਗੇ ਕਬੱਡੀ ਵੀ।
ਕਬੱਡੀ ਵੀ ਖੇਡਾਂਗੇ। ਰੇਡਰਾਂ ਕਿ ਜਾਫੀਆਂ ਤੋਂ?
ਰੇਡਰ।
ਰੇਡਰਾਂ। ਰੇਡਰੀ ਰੇਡੀ ਰੇਡਾਂ ਹੀ ਪਾਇਆ ਕਰੇਗਾ।
ਕਦੇ ਕਦੇ ਜਾਫਰ ਵੀ ਲੱਗ ਜਾਂਦਾ।
ਪੂਰੇ ਹੌਸਲੇ ਬੁਲੰਦ ਨੇ ਹੈ। ਤੇਰੇ ਆਪਣੇ ਤੇਰੇ ਡੈਡੀ ਹੋਣੀ ਕੀ ਕੰਮ ਕਰਦੇ ਨੇ?
ਮੈਂ ਡੈਡੀ ਟੈਂਪੂ ਚਲਾਉਂਦਾ, ਮੇਰੀ ਮੰਮੀ ਘਰ ਦਾ ਕੰਮ ਕਰਦੀ ਆ।
ਹਾਂ ਹਾਂ, ਤੂੰ ਹੁਣ ਫਿਰ ਪਲੇਅਰ ਬਣ ਕੇ ਪੂਰਾ ਤਕੜਾ ਵਧੀਆ ਕਰ ਪਾ ਕੇ ਦੇਂਗਾ ਉਹਨਾਂ ਨੂੰ।
ਹਾਂ।
ਕੀ ਸੁਪਨਾ ਤੇਰਾ, ਵੱਡੇ ਹੋ ਕੇ ਕੀ ਬਣੂੰਗਾ ਮੈਂ?
ਖਿਡਾਰੀ।
ਖਿਡਾਰੀ, ਜਾਫੀ, ਰੇਡਰ, ਠੀਕ ਹੈ।
ਨਾ, ਰੇਡਰ।
ਕਿਆ ਵੀਰੇ ਤੁਸੀਂ ਦੇਖੇ ਨਹੀਂ ਸਾਡੀਆਂ ਰੇਡਾਂ ਇੰਸਟਾਗ੍ਰਾਮ ਤੇ?
ਤੁਹਾਨੂੰ ਦੇਖੇ ਨੇ ਸਾਡੀਆਂ ਰੇਡਾਂ?
ਦੇਖੀਆਂ ਪੂਰੀਆਂ ਤਕੜੀਆਂ ਰੇਡਾਂ ਪਾਉਣਾ ਤੂੰ, ਸਟਾਰ ਆ ਇਸ ਟਾਈਮ, ਮੈਨੂੰ ਪਤਾ, ਸਾਰਾ ਪੰਜਾਬ ਹੀ ਦੇਖਦਾ ਹੈ। ਦੋਸਤੋ, ਜਿਹੜੇ ਜਿਹੜੇ Chidi di comentri ਨੂੰ, ਇਹਦੀਆਂ ਰੇਡਾਂ ਨੂੰ ਪਿਆਰ ਕਰਦੇ ਨੇ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਹੁਣ ਚਿੜੀ ਨਾਲ ਹੋਰ ਵੀ ਬਹੁਤ ਗੱਲਾਂ ਕਰਾਂਗੇ। ਹੋਰ ਚਿੜੀ, ਹੋਰ ਸੁਣਾ, ਕਿਵੇਂ, ਠੀਕ ਠਾਕ ਆ?
ਠੀਕ ਆ ਵੀਰੇ।
ਤੇਰਾ ਫੇਵਰੇਟ ਪਲੇਅਰ ਕੌਣ ਆ ਵੱਡਿਆਂ ਚੋਂ, ਐਂ ਵੀ ਤੈਨੂੰ ਇਹ ਕੌਣ ਲੱਗਦਾ?
ਬੁਲਟ।
ਬੁਲਟ ਐ? ਬੁਲਟ ਵਰਗਾ ਬਣੇਗਾ
ਬੁਲਟ ਖੀਰਾ ਵਾਲੀ।
ਹੈ? ਬੁਲਟ ਵਰਗਾ ਬਣਨਾ ਚਾਹੁੰਦਾ ਤੂੰ? ਜੇ ਤੈਨੂੰ ਹੁਣ ਬੁਲਟ ਤੇਰੀ ਵੀਡੀਓ ਦੇਖ ਰਿਹਾ ਹੋਵੇ ਤਾਂ ਕੀ ਕਹੇਂਗਾ ਬੁਲਟ ਨੂੰ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ। ਕਿਆ ਬਾਤ ਹੈ ਯਾਰ, ਬੁਲਟ ਖੀਰਾਂ ਵਾਲੀ ਵੀਰੇ। ਸੁੱਖੀ ਬਾਈ ਦੀ, ਚਿੜੀ ਬਾਈ ਦੀ ਸਤਿ ਸ੍ਰੀ ਅਕਾਲ ਕਬੂਲ ਕਰੇ। ਜੇ ਤੁਹਾਡੇ ਤੱਕ ਵੀਡੀਓ ਪਹੁੰਚੀ ਨਾ ਤਾਂ ਥੱਲੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਯਾਰ, ਬੱਚਿਆਂ ਦਾ ਵੀ ਹੌਸਲਾ ਵਧੂਗਾ, ਸਾਡਾ ਵੀ ਹੌਸਲਾ ਵਧੂਗਾ। ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਬੁਲਟ ਖੀਰਾਂ ਵਾਲੀ ਆ। ਵੈਸੇ ਅੱਜ ਕੱਲ੍ਹ ਬਾਈ ਬਹੁਤ ਚਰਚਾ ਜਾਂ ਬਾਈ, ਰੱਬ ਤੁਹਾਡੀ ਗੋਡੀ ਇਦਾਂ ਹੀ ਚਾੜੀ ਰੱਖੇ, ਸਾਡੀ ਦੁਆ, ਸਾਡੀ ਸਾਰੇ ਬੱਚਿਆਂ ਦੀ, ਸਾਡੀ ਸਾਰੀ ਟੀਮ ਦੀ ਦੁਆ ਬਾਈ ਤੁਹਾਨੂੰ ਬੈਸਟ ਆਫ ਲੱਕ। ਹੋਰ ਚਿੜੀ, ਹੋਰ ਸੁਣਾ ਫਿਰ ਗੱਲਬਾਤ।
ਜੀ।
ਕੀ ਜੀ, ਕਿਹੜੀ ਕਲਾਸ ਚ ਪੜਦਾ ਤੂੰ?
ਤੀਜੀ ਚ ਜੀ।
ਤੀਜੀ ਚ ਹਜੇ, ਤੇ ਫਿਰ ਵੀ ਧੱਕ ਪਾਈ ਪਈ ਐ ਪੰਜਾਬ ਚ ਪੂਰੇ। ਸਾਰੇ ਜਾਣਦੇ ਨੇ ਤੈਨੂੰ ਪੁੱਤ, ਸਾਰਾ ਪੰਜਾਬ ਜਾਣਦਾ, ਸਾਰੇ ਵੱਡੇ ਵੱਡੇ ਪਲੇਅਰ
ਕੋਈ ਤਾਂ ਨੂਰ ਵੀ ਕਹਿ ਦਿੰਦੇ ਨੇ।
ਹੈ
ਨੂਰ,
ਕੋਈ ਤਾਂ ਨੂਰ ਵੀ ਕਹਿ ਦਿੰਦੇ ਨੇ ਮੈਨੂੰ।
ਤੈਨੂੰ। ਅੱਛਾ, ਊਂ ਤੇਰਾ ਨਾਮ ਕੀ ਆ?
ਘਰ ਦਾ ਨਾਮ ਨੂਰ ਹੈ।
ਨੂਰ ਹੀ ਆ।
ਨੂਰੀ ਆ। ਫਿਰ ਚਿੜੀ ਨਾਮ ਕਿਹਨੇ ਰੱਖਿਆ ਤੇਰਾ?
ਵੀਰੇ ਨੇ।
ਐ ਕਿਵੇਂ ਜੀ ਚਿੜੀ ਇਹਨਾਂ ਦਾ, ਕਿਵੇਂ ਤੁਸੀਂ ਚਿੜੀ ਨਾਮ ਰੱਖਿਆ ਇਹਨਾਂ ਦਾ?
ਚਿੜੀ ਵੀਰੇ ਇਹਦਾ ਗਰਾਊਂਡ 'ਚ ਛੋਟਾ ਜਿਹਾ ਸੀ ਸਭ ਤੋਂ ਲਾ ਲਓ, ਜਿਵੇਂ ਐਂ ਦੇਖਣ 'ਚ ਵੀ ਵੀ ਜਮੀ ਛੋਟਾ ਜਿਹਾ ਕਹਦੇ ਵੀ ਆਪਾਂ ਉਹੀ ਹਾਕ ਮਾਰਦੀ ਹਨਾ ਵੀ ਉਹ ਚਿੜੀ ਇੱਧਰ, ਐਂ ਵੀ ਇਦਾਂ ਹੀ ਵੀਡੀਓ 'ਚ ਚੱਲ ਗਿਆ, ਬਸ ਫਿਰ ਚਿੜੀ ਨਾਮ ਇਹਦਾ ਚੱਲ ਗਿਆ।
ਹੂੰ ਹੂੰ ਹੂੰ
ਪਹਿਲਾਂ ਮੈਂ ਵੀਰੇ ਪਤਾ ਉਹ ਮਿਊਟ ਵਾਲੀ ਵੀਡੀਓ ਪਾਈ ਤੇ ਤਾਂ ਕਰਕੇ ਮੈਂ ਨਾਮ ਰੱਖਤਾ।
ਕਿਹੜੀ ਕਿਹੜੀ?
ਮਿਊਟ ਵਾਲੀ।
ਮੀਟ ਵਾਲੀ ਵੀਡੀਓ ਕਿਹੜੀ ਸੀ ਬਾਈ, ਦੱਸਿਓ।
ਹਾਂ, ਪਹਿਲਾਂ ਇਹ ਬੈਠਾ ਹੁੰਦਾ ਵੀ ਉਦਾਂ ਹੀ ਕੈਮਰਾ ਲਾ ਦਿੰਦੇ ਹਨਾ ਅਸੀਂ ਵੀ ਹਾਂ ਵੀ ਚਿੜੀ ਕਿਵੇਂ ਆ, ਤੇ ਇਹ ਕਹਿੰਦਾ ਵੀਰੇ ਫਿਰ ਲਿਆਓ, ਕਹਿੰਦਾ ਮੀਟ ਮੂਟ ਗਰਾਊਂਡ 'ਚ ਵੀ ਖਾਈਏ।
ਹੂੰ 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 ਅੱਛਾ,
ਹਾਂ, ਇਦਾਂ ਕਰਕੇ ਵੀਡੀਓ ਸੀ ਤੇ ਉਹ ਵੀਡੀਓ ਇਹਦੀ ਫਿਰ ਵਧੀਆ ਚੱਲੀ ਹਨਾ।
ਹੈ ਜਿਹੜੀ।
ਹਾਂ, ਕਿਉਂਕਿ ਪਹਿਲਾਂ ਅਸੀਂ ਇਕੱਲੀ ਮਿਹਨਤ ਵੀਰੇ ਗਰਾਊਂਡ 'ਚ ਆਪਣੀ ਪ੍ਰੈਕਟਿਸ ਕਰਨ ਆਉਂਦੇ ਸੀ ਹਨਾ, ਤੇ ਇਹ ਜਵਾਕ ਵੀ ਆ ਜਾਂਦੇ ਸੀ ਰੋਜ਼, ਤੇ ਆਪਾਂ ਚੱਲ ਦੇਖਿਆ ਵੀ ਚੱਲ ਜਵਾਕ ਹਨਾ ਵੀ ਆਪਣੇ ਨਾਲ ਲੱਗੇ ਰਹਿੰਦੇ ਸੀ।
ਹੂੰ ਹੂੰ ਹੂੰ
ਤੇ ਇਹਨਾਂ ਦੀ ਪਹਿਲਾਂ ਪਹਿਲਾਂ ਆਪਾਂ ਵੀਡੀਓ ਜੀ ਪਾਈ, ਉਹ ਵੀਡੀਓ ਨੂੰ ਰਿਸਪੌਂਸ ਆ ਗਿਆ ਵਧੀਆ।
ਹੂੰ
ਆਪਾਂ ਤਾਂ ਕਦੇ ਹਨਾ ਇਹ ਚੀਜ਼ 'ਚ ਹੈਗੇ ਨਹੀਂ ਸੀ, ਸੋਸ਼ਲ ਮੀਡੀਆ ਵਾਲਾ ਕੰਮ ਹੈ ਨਹੀਂ ਸੀ ਆਪਣਾ।
ਹੂੰ ਹੂੰ ਹੂੰ
ਤੇ ਉਹ ਜਦੋਂ ਫਿਰ ਚੱਲੀ, ਫਿਰ ਬਈ ਮੈਨੂੰ ਮੈਸੇਜ ਮੂਸੇਜ ਆਉਣ ਲੱਗ ਗਏ ਬਹੁਤ ਵੀ ਇਹ ਜਵਾਕ ਕਿੱਥੋਂ ਦੇ ਨੇ, ਕੌਣ ਨੇ, ਕਿਵੇਂ ਨੇ।
ਹੂੰ
ਫਿਰ ਇਦਾਂ ਹੀ ਕਰਦੇ ਕਰਦੇ ਅਸੀਂ ਰੋਜ਼ ਵੀਡੀਓ ਪਾ ਦਿਆ ਕਰੀਏ ਖੇਡਦਿਆਂ ਦੀ, ਕਦੇ ਇਹ ਰੇਡ ਪਾ ਰਿਹਾ, ਕਦੇ ਸੁੱਖੀ ਜੱਫਾ ਲਾ ਰਿਹਾ।
ਹੂੰ ਹੂੰ ਹੂੰ
ਤੇ ਇਦਾਂ ਬਈ ਫਿਰ ਆਪਣਾ ਪੇਜ ਥੋੜ੍ਹਾ ਜਿਹਾ ਗਰੋ ਕਰ ਗਿਆ, ਅਪ ਹੋ ਗਿਆ।
ਹੂੰ
ਤੇ ਫਿਰ ਇਹ ਬੱਚੇ ਵੀ ਥੋੜ੍ਹੇ ਜਿਹਾ ਦੁਨੀਆ ਦੇ ਅੱਗੇ ਆ ਗਏ।
ਹੂੰ। ਚਲੋ ਬਹੁਤ ਹੈਲਪ ਵੀ ਹੋਈ ਹੋਊਗੀ।
ਹਾਂਜੀ ਵੀਰੇ, ਫਿਰ ਸਾਡੇ ਪਿੰਡ ਦੇ ਮੁੰਡੇ ਬਾਹਰ ਗਏ ਹੋਏ ਆ ਤੇ ਉਹ ਵੀ ਹਨਾ, ਫਿਰ ਉਹਨਾਂ ਨੂੰ ਬਾਕੀ ਪਤਾ ਹੀ ਆ ਹਨਾ ਵੀ ਉਹ ਮੇਰੇ ਤੋਂ ਛੋਟੇ ਆ ਸਾਰੇ, ਵੀ ਆਪਾਂ ਪਹਿਲਾਂ ਤੋਂ ਹੀ ਖੇਡਦੇ ਆਂਗੇ, ਖੇਡ ਨਾਲ ਜੁੜੇ ਆ।
ਹੂੰ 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 ਹੂੰ।
ਤੇ ਉਹਨਾਂ ਨੇ ਫਿਰ ਵੀ ਆਪਾਂ ਨੂੰ ਲਾ ਲਓ ਵੀ ਹੈਲਪ ਕੀਤੀ ਵੀ ਤੂੰ ਜਵਾਕਾਂ ਨੂੰ ਮਿਹਨਤ ਕਰਾ, ਵੀ ਕੋਈ ਚੱਕਰ ਨਹੀਂ, ਖੁਰਾਕ ਪਾਣੀ ਆਪਾਂ ਕਰਿਆ ਕਰਾਂਗੇ।
ਅੱਛਾ, ਉਹ ਵੀਰਾਂ ਨੇ, ਤੁਹਾਡੇ ਪਿੰਡ ਦੇ ਵੀਰਾਂ ਨੇ ਬਹੁਤ ਬਹੁਤ।
ਹਾਂਜੀ ਵੀਰੇ, ਹਾਂਜੀ। ਉਹ ਮੇਰੇ ਤੋਂ ਛੋਟੇ ਆ ਵੀ ਹਨਾ, ਮੈਂ ਚਾਚਾ ਲੱਗਦਾ ਉਹਨਾਂ ਦਾ।
ਹੂੰ।
ਤੇ ਉਹਨਾਂ ਨੇ ਆਪਣੀ ਵਧੀਆ ਹੈਲਪ ਕੀਤੀ।
ਉਹਨਾਂ ਦਾ ਨਾਮ ਦੱਸ ਦਿਓ, ਕਿਉਂਕਿ ਮੈਨੂੰ ਨਾ ਖੁਦ ਨੂੰ ਬਹੁਤ ਮੈਂ ਰਿਸਪੈਕਟ ਕਰਦਾ ਉਹ ਬੰਦੇ ਦੀ ਜਿਹੜੇ ਕਬੱਡੀ ਨੂੰ ਪ੍ਰਮੋਟ ਕਰਦੇ ਨੇ, ਖਾਸ ਕਰਕੇ ਜਵਾਕਾਂ ਦਾ ਹੌਸਲਾ ਵਧਾਉਂਦੇ ਨੇ।
ਹਾਂਜੀ ਵੀਰੇ, ਹਾਂਜੀ ਵੀਰੇ।
ਉਹ ਬਾਈਆਂ ਦੇ ਨਾਮ ਜ਼ਰੂਰ ਦੱਸ ਦਿਓ ਬਾਈ ਤੁਸੀਂ।
ਸਾਡੇ ਪਿੰਡ ਦੇ ਮੁੰਡੇ ਨੇ ਬਈ ਇੱਕ ਤਾਂ ਗੁਰਸੀਸ ਆ ਮੁੰਡਾ ਮੰਡੇਰ, ਤੇ ਦਵਿੰਦਰ ਨਰਮਾਨ ਹੋ ਗਿਆ, ਤੇ ਲਾਡੀ ਨਰਮਾਨ ਹੋ ਗਿਆ, ਕਸ਼ਮੀਰ ਨਰਮਾਨ ਹੋ ਗਿਆ, ਇੱਕ ਭੁਪਿੰਦਰ ਮੰਡੇਰ ਆ ਵੀਰੇ ਮੁੰਡਾ।
ਹੂੰ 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 ਹੂੰ। ਤਾਂ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਵਾਕਾਂ ਦਾ ਹੌਸਲਾ ਵਧਾ ਰਹੇ ਹੋ। ਸਾਡੇ ਵੱਲੋਂ ਖਾਸ ਕਰਕੇ ਧੰਨਵਾਦ ਆ ਬਾਈ, ਕਿਉਂਕਿ ਜਵਾਕ ਜੇ ਗਰਾਊਂਡਾਂ ਨਾਲ ਜੁੜਨਗੇ ਤਾਂ ਪਲੇਅਰ ਬਣਨਗੇ, ਜੇ ਪਲੇਅਰ ਨਹੀਂ ਬਣਨਗੇ ਕਮ ਸੇ ਕਮ ਨਸ਼ਿਆਂ ਤੋਂ ਬਚ ਜਾਣਗੇ। ਆਪਣਾ ਪੰਜਾਬ ਤੁਹਾਨੂੰ ਪਤਾ ਇਸ ਟਾਈਮ ਕਿਹੜੀ ਪੋਜੀਸ਼ਨ 'ਚ ਆ, ਤੇ ਤੁਹਾਡੇ ਵਰਗੇ ਭਰਾਵਾਂ ਦੀ ਹੈਲਪ ਨਾਲ ਆਪਣੇ ਜਿਹੜਾ ਆਉਣ ਵਾਲਾ ਫਿਊਚਰ ਆ ਕੁਛ ਹੱਦ ਤੱਕ ਸੇਫ ਹੋ ਰਿਹਾ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡਾ।
ਪਹਿਲਾਂ ਮੈਂ ਨਿੱਕੀ ਜਿਹੀ ਕੱਚੀ ਪਾ ਕੇ ਆਉਂਦਾ ਸੀ।
ਕਿਵੇਂ?
ਪਹਿਲਾਂ ਮੈਂ ਨਿੱਕੀ ਜਿਹੀ ਕੱਚੀ ਪਾ ਕੇ ਆਉਂਦਾ ਸੀ ਗਰਾਊਂਡ 'ਚ।
ਇਹ ਅੰਡਰਵੀਅਰ ਜੀ ਪਾ ਕੇ ਆਉਂਦੇ ਸੀ ਗਰਾਊਂਡ 'ਚ ਵੀ।
ਫਿਰ ਹੁਣ ਕੀ ਪਾ ਕਰਨਾ
ਹੁਣ ਕੱਚਾ
ਤੈਨੂੰ? ਹੁਣ ਫਿਰ ਕੱਚਾ, ਹੁਣ ਤੈਨੂੰ ਕਿਹਨੇ ਦਿੱਤਾ ਕੱਚਾ ਲੈ ਕੇ?
ਗੋਲ ਵਿੱਚ
ਅੱਛਾ, ਪਹਿਲਾਂ ਤੂੰ ਕੱਚੀ ਕਾਹਤੋਂ ਪਾ ਕੇ ਆਉਂਦਾ ਸੀ?
ਉਹਦਾ ਮਤਲਬ ਹੈ ਤੇ ਕਿੱਟਾ
ਕਿੱਟ ਨਹੀਂ ਹੈਗੀ ਤੀ, ਹੁਣ ਕਿੱਟ ਹੋ ਗਈ ਤੇਰੇ ਲਵੇ। ਪਹਿਲਾਂ ਮਜ਼ਾਕ ਤਾਂ ਨਹੀਂ ਲਾਉਂਦੇ ਸੀ ਵੀ ਕੱਚੀ ਪਾ ਕੇ ਆ ਗਿਆ ਚਿੜੀ?
ਨਾ।
ਹਾਂ।
ਤੇ ਉਹ ਵੀਰੇ ਇਹ ਜਵਾਕ ਆਪਾਂ ਖੇਡਦੇ ਸੀ, ਇਹਨਾਂ ਕੋਲ ਕਿੱਟ ਨਹੀਂ ਹੁੰਦੀ ਸੀ ਨਾ।
ਹੂੰ
ਤੇ ਆਪਣਾ ਭਰਾ ਯੂਰਪ 'ਚ ਹੈ ਲਖਵੀਰ ਢੇਸੀ, ਤੇ ਉਹਨੇ ਵੀਰੇ ਨੇ ਇਹਨਾਂ ਨੂੰ ਸਾਰਿਆਂ ਨੂੰ ਕਿੱਟਾਂ ਬਣਵਾ ਕੇ ਦਿੱਤੀਆਂ ਸੀ।
ਹੂੰ ਹੂੰ
ਤੇ ਅੱਧੀ ਕਿੱਟਾਂ ਦੇ ਦਿੱਤੀਆਂ ਸੀ, ਫਿਰ ਜਵਾਕ ਵੱਧ ਗਏ।
ਹੂੰ
ਫਿਰ ਆਪਣੇ ਖੇਡ ਪ੍ਰਮੋਟਰ ਨੇ ਅਵਤਾਰ ਪੁੱਜੇਵਾਲ ਜੀ, ਫਿਰ ਵੀਰੇ ਉਹਨਾਂ ਨੇ ਬਣਵਾ ਕੇ ਦਿੱਤੀਆਂ ਸੀ।
ਹੂੰ ਹੂੰ। ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੇ ਚੈਨਲ ਵੱਲੋਂ, ਸਾਰੀ ਟੀਮ ਵੱਲੋਂ, ਸਾਰੇ ਪਹਾੜਪੁਰ ਵੱਲੋਂ, ਸਾਰੀ ਕਬੱਡੀ ਜਗਤ ਵੱਲੋਂ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜਵਾਕਾਂ ਦੀ ਸਪੋਰਟ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ ਵੀਰੇ, ਫਿਰ ਜਵਾਕ ਹੋਰ ਵੱਧ ਗਏ ਸੀ।
ਹੂੰ
ਫਿਰ ਭਰਾ ਆਪਣਾ ਨਿਊਜ਼ੀਲੈਂਡ ਤੋਂ ਆ ਕਰਮਦੀਪ ਸਿੰਘ, ਜਲੰਧਰ ਸਾਈਡ ਤੋਂ ਆ ਭਰਾ, ਫਿਰ ਵੀਰੇ ਉਹਨਾਂ ਨੇ ਬਣਵਾ ਕੇ ਦਿੱਤੀਆਂ ਸੀ।
ਹੂੰ ਹੂੰ। ਕਿਆ ਬਾਤ ਹੈ ਯਾਰ, ਇਹਦਾ ਮਤਲਬ ਕਬੱਡੀ ਨੂੰ ਪਿਆਰ ਕਰਨ ਵਾਲੇ ਬੰਦੇ ਬੈਠੇ ਆ।
ਹਾਂਜੀ ਹਾਂਜੀ ਹਾਂਜੀ
ਅੱਛਾ, ਮੈਨੂੰ ਇੱਕ ਗੱਲ ਹੋਰ ਦੱਸੋ, ਕਿਉਂਕਿ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਗੰਦ ਬਹੁਤ ਪੈ ਰਿਹਾ, ਜਿਹੜਾ ਦੇਖਦਾ ਵੀਡੀਓ ਚੱਕ ਕੇ ਬਣਾ ਦਿੰਦਾ, ਪਰ ਆਪਣੀ ਹੈਲਪ ਹੋਈ ਆ ਸੋਸ਼ਲ ਮੀਡੀਆ ਕਰਕੇ, ਮੰਨਦੇ ਹੋ ਤੁਸੀਂ ਇਹ ਗੱਲ?
ਹਾਂਜੀ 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 ਵੀਰੇ, ਬਿਲਕੁਲ ਬਿਲਕੁਲ।
ਤੇ ਸੋਸ਼ਲ ਮੀਡੀਆ ਤੁਹਾਨੂੰ ਕੀ ਲੱਗਦਾ ਵੀ ਸੋਸ਼ਲ ਮੀਡੀਆ ਬੈਸਟ ਆ, ਵਧੀਆ, ਜਾਂ
ਸੋਸ਼ਲ ਮੀਡੀਆ ਵੀ ਬਹੁਤ ਵਧੀਆ ਚੀਜ਼ ਆ। ਜੇ ਅੱਜ ਆਪਾਂ ਇੱਥੇ ਇਕੱਠੇ ਬੈਠੇ ਤਾਂ ਸੋਸ਼ਲ ਮੀਡੀਆ ਕਰਕੇ ਬੈਠੇ ਹਾਂ ਬਈ, ਹੈ ਨਾ।
ਹੂੰ
ਅਤੇ ਆਪਣੇ ਏਰੀਏ 'ਚ ਬਹੁਤ ਪਹਿਲਾਂ ਸੋਸ਼ਲ ਮੀਡੀਆ ਨਹੀਂ ਸੀ, ਬਹੁਤ ਤਕੜੇ ਵੱਡੇ ਵੱਡੇ ਪਲੇਅਰ ਹੋਏ ਆ ਵੀ, ਉਹਨਾਂ ਦਾ ਅੱਜ ਤੱਕ ਵੀ ਨਾਮ ਨਹੀਂ ਹੈਗਾ।
ਹੂੰ ਹੂੰ ਹੂੰ
ਸੋਸ਼ਲ ਮੀਡੀਆ ਕਰਕੇ ਵੀ ਮਤਲਬ ਕਿ ਬੰਦਾ ਅੱਗੇ ਆ ਜਾਂਦਾ ਹੈ ਨਾ, ਆਪਣਾ ਟੈਲੈਂਟ ਮਤਲਬ ਕਿ ਦਿਖਾ ਸਕਦਾ ਜੋ ਵੀ ਬੰਦੇ ਦਾ ਟੈਲੈਂਟ ਹੁੰਦਾ ਵੀ ਉਹ ਜੇ ਆਪਾਂ ਵੀਡੀਓਜ਼ ਵਗੈਰਾ ਡੇਲੀ ਪਾਉਂਦੇ, ਜਿਵੇਂ ਲਾ ਲਓ ਆਹ ਜਵਾਕ ਨੇ, ਨਹੀਂ ਵੀਰੇ ਇਹਨਾਂ ਨੇ ਕਿੱਥੇ ਅੱਗੇ ਆਉਣਾ ਸੀ, ਹੈ ਨਾ।
ਹੂੰ ਹੂੰ ਹੂੰ। ਸਹੀ ਗੱਲ ਆ ਵੀਰੇ, ਕਿਹਨੇ ਪੁੱਛਣਾ ਸੀ।
ਆਹ ਸੁੱਖੀ ਹੋ ਗਿਆ, ਇਹਨਾਂ ਨੂੰ ਕਿਹਨੇ ਪੁੱਛਣਾ ਸੀ।
ਹਾਂ। ਹੂੰ।
ਹੁਣ ਆਪਣਾ ਸਤਿਕਾਰਯੋਗ ਬਹੁਤ ਸੁਪਰਸਟਾਰ ਪਲੇਅਰ ਬਈ ਪਾਲਾ ਜਲਾਲਪੁਰਾ, ਜਿਹਦੀ ਬਈ ਸੁੱਖੀ ਨਾਲ ਗੱਲ ਹੁੰਦੀ ਹੈ ਨਾ।
ਹਾਂਜੀ ਹਾਂਜੀ। ਹੂੰ
ਮੈਨੂੰ ਵੀਰੇ ਲਾ ਲਓ 15-16 ਸਾਲ ਹੋਏ ਖੇਡਦੇ ਨੂੰ, ਅੱਜ ਤੱਕ ਆਪਾਂ ਵੀ ਕਦੇ ਪਾਲੇ ਬਾਈ ਨਾਲ ਵੀ ਉੱਦਾਂ ਮੈਚਾਂ 'ਚ ਦੇਖਦੇ ਰਹੇ ਹਾਂ ਹੈ ਨਾ, ਬਾਈ ਦੇ ਮੈਚ ਮੂਚ ਆਪਾਂ ਨੂੰ ਵਧੀਆ ਵੀ ਲੱਗਦਾ ਜਾਫੀ, ਵੀ ਆਪਾਂ ਅੱਜ ਤੱਕ ਕਦੇ ਮਿਲੇ ਨਹੀਂ ਬਾਈ ਨੂੰ, ਅਤੇ Sukhi bhalwan ਨਾਲ ਬਾਈ ਦੀ ਗੱਲ ਹੁੰਦੀ ਆ।
ਹੂੰ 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 ਹੂੰ। ਅਸੀਂ ਦੇਖਦੇ ਹਾਂ ਵੀਡੀਓ।
ਇਹ ਬਾਈ ਸੋਸ਼ਲ ਮੀਡੀਆ ਹੈ ਨਾ, ਅਤੇ ਪਾਲੇ ਬਾਈ ਦਾ ਵੀ ਬਹੁਤ ਬਹੁਤ ਹੈ ਨਾ ਭਰਾ ਦਾ ਧੰਨਵਾਦ ਆ, ਉਹ ਆਪਣੀ ਖੇਡ ਕਬੱਡੀ ਦਾ ਲਾ ਲਓ ਵੀ ਮਾਣ ਆ ਹੈ ਨਾ, ਵੀ ਆਪਾਂ ਵੀ ਉਹਨਾਂ ਨੂੰ ਦੇਖ ਦੇਖ ਕੇ ਹੀ ਵੱਡੇ ਹੋਏ ਹਾਂ, ਵੀ ਉਹਨਾਂ ਨੂੰ ਖੇਡ ਤੋਂ ਪ੍ਰਭਾਵਿਤ ਹੋ ਕੇ, ਅਤੇ ਅੱਜ ਚਲੋ ਸਾਡੇ ਜਵਾਕ ਵੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਨੇ, ਆਪਾਂ ਨੂੰ ਮਾਣ ਮਹਿਸੂਸ ਹੁੰਦਾ ਇਹ ਚੀਜ਼
ਹਾਂ। ਹੂੰ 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 ਹੂੰ। ਸੁੱਖੀ, ਗੱਲ ਹੁੰਦੀ ਹੈ ਫਿਰ ਪਾਲੇ ਬਾਈ ਨਾਲ ਡੇਲੀ ਤੇਰੀ?
ਡੇਲੀ ਇੱਕ ਦੋ ਵਾਰ।
ਅੱਛਾ, ਕੀ ਕਹਿੰਦਾ ਸੀਗਾ ਪਾਲਾ ਬਾਈ?
ਵੀ ਮਿਹਨਤ ਲਾਇਆ ਕਰ, ਵੀ ਕੋਈ ਚੀਜ਼ ਲੋੜ ਹੋਵੇ ਮੈਨੂੰ ਦੱਸੀ।
ਜੇ ਨਾ ਲੱਗਦਾ ਨਹੀਂ ਤਾਂ ਅਸੀਂ ਸਾਈਕਲਾਂ ਤੇ ਹੀ ਫਿਰਦੇ ਰਹਿੰਦੇ।
ਅੱਛਾ, ਪਾਲਾ ਬਾਈ ਤੁਹਾਡਾ ਫੇਵਰੇਟ ਹੈ?
ਹਾਂਜੀ।
ਹੈਂ, ਬਣੇਗਾ ਪਾਲੇ ਬਾਈ ਵਰਗਾ? ਹਾਂ, ਤੇ ਕੀ ਕਹਿਣਾ ਚਾਹੁੰਦਾ ਪਾਲੇ ਬਾਈ ਨੂੰ ਜੇ ਤੁਹਾਡੀ ਵੀਡੀਓ ਦੇਖ ਰਿਹਾ ਸੁਣਾ ਇਸ ਟਾਈਮ?
ਸਤਿ ਸ਼੍ਰੀ ਅਕਾਲ।
ਦਾ। ਚਿੜੀ ਦੇ ਇੱਧਰ ਮੈਨੂੰ ਕੰਨ 'ਚ ਕਹਿੰਦਾ ਵੀਰੇ ਜੇ ਕਹਿੰਦਾ ਨਾ ਖੇਡਦੇ ਹੁੰਦੇ, ਕਹਿੰਦਾ ਅਸੀਂ ਸਾਈਕਲੀਆਂ 'ਤੇ ਫਿਰਿਆ ਕਰਦੇ।
ਹਾਂ, ਕੀ ਕਹਿੰਦਾ ਚਿੜੀ? ਹੈਂ, ਕਿ ਦੁਬਾਰਾ ਬੋਲ, ਚਿੜੀ ਕੀ ਕਹਿ ਰਿਹਾ ਸੀਗਾ?
ਜੇ ਅਸੀਂ ਨਾ ਖੇਡਦੇ ਹੁੰਦੇ ਗੋਲੇ ਵੀਰ ਲਵੇ, ਨਹੀਂ ਤਾਂ ਸਾਈਕਲਾਂ ਤੇ ਫਿਰਦੇ ਰਹਿੰਦੇ।
ਹਾਂ ਯਾਰ, ਤੂੰ ਮੂੰਹ ਜਿਹਾ ਬੜਾ ਸੋਹਣਾ ਬਣਾਉਣਾ ਐਵੇਂ ਜੀ, ਦੁਬਾਰਾ ਬਣਾਈ, ਦੁਬਾਰਾ ਬੋਲੀ ਗੱਲ ਇਹ।
ਜੇ ਅਸੀਂ ਨਾ ਲੱਗਦੇ ਗਰਾਊਂਡ 'ਚ ਨਾ, ਫਿਰ ਅਸੀਂ ਤਾਂ ਸਾਈਕਲਾਂ ਤੇ ਫਿਰੀ ਜਾਂਦੇ ਛੋਟੇ ਨਿੱਕਰ ਪਾ ਕੇ।
ਹਾਂ। ਯਾਰ ਦੇਖੋ, ਗੱਲ ਜਵਾਕ ਨੇ ਕਹੀ ਆ, ਇਹ ਬਹੁਤ ਵੱਡੀ ਗੱਲ ਆ। ਆਪਾਂ ਹਾਸੇ 'ਚ ਚਲੋ ਹਾਸੀ ਵੀ ਹੱਸਣਾ ਵੀ ਜ਼ਰੂਰੀ ਆ। ਜਵਾਕ ਨੇ ਬਹੁਤ ਵੱਡੀ ਗੱਲ ਕਹੀ ਆ, ਜੇ ਬਾਈ ਦੀ ਸਪੋਰਟ ਨਾ ਹੁੰਦੀ, ਸੋਸ਼ਲ ਮੀਡੀਆ ਨਾ ਹੁੰਦਾ ਜਾਂ ਇਹਨਾਂ ਦੀ ਮਿਹਨਤ ਨਾ ਹੁੰਦੀ, ਬਾਈ ਗੋਲਾ ਨਾ ਹੁੰਦਾ, ਤਾਂ ਜਵਾਕਾਂ ਨੇ ਸ਼ਾਇਦ ਕੋਈ ਪਤਾ ਨਹੀਂ ਬਾਈ ਕਿੱਥੇ ਹੋਣਾ ਸੀਗਾ। ਇਹ ਬਹੁਤ ਧੰਨਵਾਦ ਗੋਲੇ ਬਾਈ ਤੁਹਾਡਾ, ਤੁਸੀਂ ਜਵਾਕਾਂ ਨੂੰ ਸਾਂਭੀ ਫਿਰਦੇ ਹੋ, ਸਾਹਮਣੇ ਲੈ ਕੇ ਆਏ ਹੋ, ਇਹਨਾਂ ਦੀ ਸਪੋਰਟ ਕਰ ਰਹੇ ਹੋ, ਤੁਸੀਂ ਇਹਨਾਂ ਨੂੰ ਕੋਚਿੰਗ ਦੇ ਰਹੇ ਹੋ, ਲੈ ਕੇ ਜਾਂਦੇ ਹੋ। ਬਾਈ ਜਦੋਂ ਤੁਸੀਂ ਇਹਨਾਂ ਨੂੰ ਹੁਣ ਲੈ ਕੇ ਜਾਂਦੇ ਹੋ, ਆਪਾਂ ਦੇਖਦੇ ਹਾਂ ਮੈਚ, ਫਿਰ ਉਹਨਾਂ ਦਾ ਖਰਚਾ ਪਾਣੀ ਕਿੱਥੋਂ ਆਉਂਦਾ?
ਹਾਂਜੀ।
ਪੈਸੇ ਦੇ ਦਿੰਦੇ ਸਾਨੂੰ।
ਕੌਣ?
ਖਰਚਾ ਵੀਰੇ ਬਾਕੀ ਤਾਂ ਚਲੋ ਇਹ ਜਵਾਕ ਆ ਨਾ ਥੋੜ੍ਹੇ ਜਿਹੇ ਪ੍ਰਮੋਟ ਹੋਏ ਹੋਏ ਨੇ, ਜੋ ਵੀ ਸਾਨੂੰ ਬੁਲਾਉਂਦਾ ਵੀ ਉਹ ਖਰਚਾ ਦੇ ਦਿੰਦਾ, ਤੇਲ ਪਾਣੀ ਗੱਡੀ ਗੁੱਡੀ ਦਾ ਜੋ ਵੀ ਅਸੀਂ ਦਿੰਦੇ ਹਾਂ।
ਹੂੰ ਹੂੰ। ਅੱਛਾ, ਇਹ ਵੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਕਰਕੇ।
ਹਾਂਜੀ ਵੀਰੇ, ਸੋਸ਼ਲ ਮੀਡੀਆ ਕਰਕੇ ਹੀ ਆ।
ਹੂੰ
ਹੁਣ ਕਈ ਵਾਰੀ ਬਈ ਸਾਤੋਂ ਜਾਇਆ ਵੀ ਨਹੀਂ ਜਾਂਦਾ, ਸਾਨੂੰ ਮਤਲਬ ਜਲੰਧਰ ਫਗਵਾੜੇ ਸਾਈਡ ਸੱਦਦੇ ਆ।
ਘਰੇ ਤੇ 100 ਰੁਪਏ ਲੈ ਆਉਂਦੇ ਆ।
ਹੁਣ ਤੁਹਾਨੂੰ ਪਤਾ ਵੀ ਜਵਾਕਾਂ ਦੀ ਜ਼ਿੰਮੇਵਾਰੀ ਬਹੁਤ ਆ, ਹੈ ਨਾ।
ਹੂੰ ਹੂੰ
ਹੁਣ ਜਦੋਂ ਘਰੋਂ ਇਹ ਇੱਕ ਵਾਰੀ ਮੈਂ ਲਾ ਲਓ ਵੀ ਇਹਨਾਂ ਨੂੰ ਖੜ ਲਿਆ ਵੀ ਆ ਜਾਓ ਮੇਰੇ ਨਾਲ ਨੇ ਇਹ, ਤਾਂ ਵੀ ਉਹ ਫਿਰ ਸਾਰੇ ਪਰਿਵਾਰ ਦਾ ਇਹਨਾਂ ਦਾ ਧਿਆਨ ਮੇਰੇ 'ਚ ਆ ਵੀ ਗੋਲੇ ਨਾਲ ਗਏ ਹੋਏ ਨੇ, ਹੈ ਨਾ, ਮੇਰੇ 'ਤੇ ਜ਼ਿੰਮੇਵਾਰੀ ਆ ਗਈ ਹੈ ਨਾ ਵੀਰੇ।
ਹੂੰ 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 ਹੂੰ।
ਡੇਲੀ ਆਪਾਂ ਇਹਨਾਂ ਨੂੰ ਦੂਰ ਦੂਰ ਲਿਜਾਵਾਂਗੇ, ਤੁਹਾਨੂੰ ਪਤਾ ਹੀ ਰਿਸਕ ਵਾਲਾ ਕੰਮ ਆ।
ਰਿਸਕ ਆ ਬਾਈ।
ਹੁਣ ਚਲੋ ਇਹ ਖੇਡੀ ਜਾਂਦੇ ਆ, ਨਾਲ ਨਾਲ ਪੜ੍ਹੀ ਜਾਂਦੇ ਆ।
ਹੂੰ
ਜਦੋਂ ਇਹ ਖੇਡਣ ਯੋਗ ਹੋ ਗਏ, ਜਿੱਦਾਂ ਪਿੱਛੇ ਮੁੰਡੇ ਖੜ੍ਹੇ ਆ, ਉਹ ਅਨਮੋਲ ਲਾਡੀ, ਉਹ ਹੁਣ ਆਪ ਚੱਲ ਜਾਂਦੇ ਆ।
ਹੂੰ ਹੂੰ। ਚਲੋ ਬਹੁਤ।
ਹਾਂ, ਆਪਾਂ ਮੋਟਰਸਾਈਕਲ ਦੇ ਦਿੰਦੇ ਹਾਂ ਵੀ ਉਹਨਾਂ ਨੂੰ ਖਰਚਾ ਦੇ ਦਿੰਦੇ ਹਾਂ, ਆਪਾਂ ਇੰਨਾ ਕਰ ਸਕਦੇ ਹਾਂ।
ਹੂੰ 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 ਹੂੰ
ਅਤੇ ਬਾਗ ਉਹ ਵੀਰੇ ਆਪ ਜਾਂਦੇ ਕਿਉਂਕਿ ਉਹ ਹੁਸ਼ਿਆਰ ਹੋ ਗਏ ਹੁਣ। ਕੱਲ੍ਹ ਨੂੰ ਇਹ ਵੀ ਹੌਲੀ ਹੌਲੀ ਹੁਸ਼ਿਆਰ ਹੋ ਜਾਣਗੇ, ਨਾਲੇ ਖੇਡ ਦਾ ਬਲ ਸਿੱਖ ਜਾਣਗੇ ਉਦੋਂ ਤੱਕ।
ਹੂੰ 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 ਹੂੰ।
ਤੇ ਇਹ ਚੀਜ਼ ਆ ਵੀਰੇ। ਹੁਣ ਇੰਨੇ ਛੋਟੇ ਆ, ਮੈਨੂੰ ਫੋਨ ਆਉਂਦੇ ਆ ਵੀ ਇਹਨੂੰ ਚਿੜੀ ਨੂੰ ਲੈ ਕੇ ਆਓ, ਰੂਪੀ ਨੂੰ ਲੈ ਕੇ ਆਓ।
ਹੂੰ
ਇਹ ਵੀ ਜ਼ਿਆਦਾ ਛੋਟੇ ਆ ਖੇਡਦੇ ਹੋਏ ਹਨਾ, ਇਹਨਾਂ ਦੇ ਕੋਈ ਸੱਟ ਫੇਟ ਵੱਜ ਗਈ, ਕਿਉਂਕਿ ਤੁਹਾਨੂੰ ਪਤਾ ਜਦੋਂ ਇੱਥੇ ਅਸੀਂ ਖੇਡਦੇ ਹਾਂ, ਇੱਥੇ ਅਸੀਂ ਲਵੇ ਖੜੇ ਹਾਂ, ਇਹ ਗਲਤ ਖੇਡਦੇ ਨੇ, ਅਸੀਂ ਹਟਾ ਦਿੰਦੇ ਹਾਂ ਵੀ ਇਹ ਕੈਂਚੀ ਨਹੀਂ ਮਾਰਨੀ ਜਾਂ ਵਜਨ ਨਹੀਂ ਪਾਉਣਾ ਲੱਤ ਤੇ।
ਹੂੰ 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 ਹੂੰ।
ਬਾਹਰ ਹੀ ਨਹੀਂ ਨਾ ਵੀਰੇ ਕਿਸੇ ਨੇ ਇੱਦਾਂ ਕਰਨਾ, ਉੱਥੇ ਦਾ ਅਗਲਾ ਨੰਬਰ ਅਗਲੇ ਨੇ ਤਾਂ ਪੁਆਇੰਟ ਲੈਣਾ ਜਵਾਕ ਨੇ ਤਾਂ।
ਸਹੀ ਗੱਲ ਆ ਸਵਾ। ਹਾਂ। ਹੂੰ
ਤੇ ਇੱਦਾਂ ਹੀ ਆ ਵੀਰੇ, ਜਦੋਂ ਇਹ ਵੱਡੇ ਹੋ ਜਾਣਗੇ ਫਿਰ ਆਪ ਮਾਰੇ ਟੂਰਨਾਮੈਂਟ 'ਤੇ ਜਾਏਗਾ।
ਹੂੰ। ਚਿੜੀ, ਕਿਹੜੀ ਗੱਡੀ ਲੈਣਾ ਪਸੰਦ ਕਰੇਗਾ ਤੂੰ? ਰੱਬ ਜੇ ਸਾਡੀ ਦੁਆ ਵੀ ਤੂੰ ਬਹੁਤ ਵੱਡਾ ਸਟਾਰ ਬਣੇ, ਕਿਹੜੀ ਗੱਡੀ ਲਏਗਾ ਪਹਿਲਾਂ?
ਕੋੜ ਮਰਜੀ ਦਵਾ ਦੂੰ, ਮੈਨੂੰ ਤਾਂ ਗੱਡੀ ਹੋ ਚਾਹੀਦੀ ਆ।
ਅੱਛਾ ਯਾਰ, ਤੇਰਾ ਦਿਲ ਬੜਾ ਸਾਫ ਆ, ਬਹੁਤ ਸੋਹਣੀਆਂ ਗੱਲਾਂ ਕਰਦਾ, ਤੈਨੂੰ ਕੌਣ ਸਿਖਾਉਂਦਾ ਇਹ ਗੱਲਾਂ? ਗੋਲਾ ਵੀਰਾ। ਗੋਲਾ ਵੀਰਾ ਐਂ ਕਹਿੰਦਾ ਵੀ ਕਿਹੜੀ ਮਰਜ਼ੀ ਗੱਡੀ ਲੈ ਲਈਏ। ਹੂੰ।
ਕਹਿ ਕੇ ਆਪਾਂ
ਅਸੀਂ ਮਜ਼ਾਕ ਤਾਂ ਕਰਦੇ ਰਹਿੰਦੇ ਹਾਂ।
ਅੱਛਾ, ਮਜ਼ਾਕ ਕਰਦੇ ਰਹਿੰਦੇ ਹੋ ਤੁਸੀਂ ਹੈਂ। ਊਂ ਤੈਨੂੰ ਕੋਈ ਗੱਡੀ ਪਸੰਦ ਨਹੀਂ ਹੈਗੀ ਐਵੇਂ? ਪਹਿਲਾਂ ਊਂ ਕਿਹੜਾ ਮੋਟਰਸਾਈਕਲ ਕਿਹੜਾ ਪਸੰਦ ਆ?
ਕਹਿ ਵੀਰੇ ਟੂਰਨਾਮੈਂਟ ਤੇ ਪਹੁੰਚਣਾ, ਚਾਹੇ ਕਹਿ ਮਰੂਤੀ 'ਚ ਬਹਿ ਜਾਈਏ ਚਾਹੇ ਫੋਰਚੂਨਰ 'ਚ ਬਹਿ ਜਾਈਏ, ਕਹਿ ਜਾਣਾ ਤਾਂ ਉੱਥੇ ਹੀ ਆ ਟੂਰਨਾਮੈਂਟ ਤੇ, ਹੈਨਾ।
ਹੂੰ ਹੂੰ। ਹਾਂ, ਕਿਆ ਬਾਤ ਆ। ਚੁੱਪ।
ਆਸਾਨੀ ਪੁੱਤਰੀ ਹਾਜ਼ਰ।
<laughs>
ਇਹ ਬਹੁਤ ਰੰਮੀ ਆ।
ਓਹੋ ਯਾਰ, ਮੈਨੂੰ ਇੰਟਰੋ ਤਾਂ ਬੋਲਣ ਦੇ ਦੇ, ਮੇਰੀ ਹਾਸੀ ਕਢਾਈ ਜਾਂਦਾ ਤੂੰ।
ਚੱਲ ਬਸ ਬੋਲੀ ਨਾ ਹੁਣ। ਆ ਵੀ ਵਿੱਚ ਲਾ ਦਿਓ, ਐ ਕਰਦਾ।
ਹੁਣ ਮੈਨੂੰ ਉਹ ਤਾਂ ਇੰਟਰੋ ਤਾਂ ਬੋਲਣ ਦੇ ਦੇ ਪੁੱਤ, ਮੈਨੂੰ ਹਾਸੀ ਆਈ ਜਾਂਦੀ ਹੈ ਤੈਨੂੰ ਦੇਖ ਦੇਖ ਕੇ। ਹੈਂ, ਚੱਲ ਚੰਗਾ ਫਿਰ, ਚੁੱਪ ਕਰ, ਚੁੱਪ ਕਰਕੇ ਦਿਖਾ। ਹਾਂ, ਚੁੱਪ ਤਾਂ ਕਰ ਜਾ। ਹਾਂ, ਹੁਣ ਨਾ ਹਾਸੀ, ਠੀਕ ਆ? ਮੈਂ ਇੰਟਰੋ ਬੋਲਣ ਲੱਗਿਆ, ਠੀਕ ਆ? ਦੋਸਤੋ, ਤੁਸੀਂ ਬੱਚਿਆਂ ਦੀਆਂ ਸਾਰੀਆਂ ਇੰਟਰਸਟਿੰਗ ਸਟੋਰੀਆਂ ਸੁਣੀਆਂ, Sukhi bhalwan, ਚਿੜੀ ਆਪਣਾ ਸੁਪਰਸਟਾਰ ਤੇ ਗੋਲੇ ਬਾਈ ਦੇ ਸਾਰੇ ਜਵਾਕ ਆਪਣੇ ਸਤਿਕਾਰਯੋਗ ਨੇ, ਸਾਰਿਆਂ ਨੂੰ ਅਸੀਂ ਪਿਆਰ ਕਰਦੇ ਹਾਂ, ਤੁਸੀਂ ਵੀ ਪਿਆਰ ਕਰਦੇ ਹੋ ਬਾਈ। ਸੋਸ਼ਲ ਮੀਡੀਆ ਤੇ ਪੰਜਾਬ ਸਾਰੇ ਹੀ ਪਿਆਰ ਕਰਦਾ, ਕਬੱਡੀ ਨਾਲ ਜੁੜੇ ਸਾਰੇ ਪਲੇਅਰ, ਸਾਰੇ ਦਰਸ਼ਕ ਹੀ ਬਾਈਆਂ ਨੂੰ ਜਾਣਦੇ ਨੇ। ਤੇ ਇਹਨਾਂ ਨਾਲ ਦੋਸਤੋ ਇੰਨੀ ਕੁ ਗੱਲਬਾਤ ਸੀ ਸਾਡੀ, ਤੁਹਾਨੂੰ ਉਮੀਦ ਆ ਪਸੰਦ ਆਈ ਹੋਊਗੀ। ਤੇ ਇਸ ਤੋਂ ਬਾਅਦ ਬਾਈ ਗੋਲੇ ਬਾਈ ਦੀ ਜ਼ਿੰਦਗੀ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਇਹ ਬੱਚਿਆਂ ਨਾਲ ਰਿਲੇਟਡ ਸਾਰੀਆਂ ਗੱਲਾਂ ਹੋ ਗਈਆਂ। ਇਸ ਤੋਂ ਬਾਅਦ ਜਿਹੜੀਆਂ ਗੱਲਾਂ ਦੀ ਇਹਨਾਂ ਦੀ ਪਰੇਸ਼ਾਨੀ ਆਉਂਦੀ ਆ ਬੱਚਿਆਂ ਰਿਲੇਟਡ, ਪੈਸਿਆਂ ਰਿਲੇਟਡ ਜਾਂ ਕਹਿ ਲਓ ਖਰਚੇ ਰਿਲੇਟਡ ਜਾਂ ਹੋਰ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਵੀ ਪਰੇਸ਼ਾਨੀਆਂ ਜ਼ਿੰਦਗੀ 'ਚ ਆਉਂਦੀਆਂ, ਉਹਨਾਂ ਸਾਰੀਆਂ ਬਾਰੇ ਗੱਲਬਾਤ ਕਰਾਂਗੇ ਆਪਾਂ। ਠੀਕ ਆ ਪੁੱਤ, ਤੁਹਾਡੀ ਛੁੱਟੀ ਆ ਫਿਰ, ਤੁਸੀਂ ਲਓ ਨਜ਼ਾਰੇ। ਚਲੋ ਫਿਰ, ਹਾਂ ਚਲੋ ਚੱਲ ਆਪਾਂ ਫਿਰ ਮਿਲਦੇ ਹਾਂ।
ਬੋਲ।
ਹੈਂ ਚਿੜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬੁਲਾ ਦੇ ਸਿਰ।
ਕਹਿ ਵੀਰੇ ਇੰਨੇ ਮੈਂ ਚਾਹ ਚੂਹ ਬਣਾ ਲਿਆ ਮੈਂ ਤੁਹਾਡੇ ਵਾਸਤੇ,
ਚਾਹ ਬਣਾ ਕੇ ਲਿਆਈਏ ਜੀ।
ਲਿਆ ਚਾਹ ਬਣਾ ਕੇ ਲਿਆ ਘੈਂਟ ਜੀ।
ਜਾਂ ਫਿਰ ਨਾਲੇ ਤੂੰ ਰੋਟੀ ਰੂਟੀ ਖਾਇਆ, ਨਾਲੇ ਚਾਹ ਬਣਾ ਕੇ ਲਿਆ।